ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਔਰ ਐਸਟੀਐਮ ਨਾਨ ਕ੍ਰਿਟੀਕਲ ਵੱਲੋਂ ਮੋਰਚਾ ਚੱਲ ਰਿਹਾ ਹੈ ਉਸ ਮੋਰਚੇ ਵੱਲੋਂ ਕਾਲ ਹੈ ਕਿ ਨਰਿੰਦਰ ਮੋਦੀ ਦੇ ਜਿੰਨੇ ਵੀ ਪੰਜਾਬ ਦੇ ਪ੍ਰੋਗਰਾਮ ਹੋਣ ਉਹਨਾਂ ਦੇ ਵਿੱਚ ਉਹਨਾਂ ਨੂੰ ਸਵਾਲ ਪੁੱਛਨੇ ਆ ਜੇ ਉਹ ਸਵਾਲਾਂ ਦੇ ਜਵਾਬ ਨਰਿੰਦਰ ਮੋਦੀ ਨਹੀਂ ਦਿੰਦਾ ਤਾਂ ਫਿਰ ਉਹਨੂੰ ਕਾਲੀਆਂ ਝੰਡੀਆਂ ਵਿਖਾ ਕੇ ਉਹਦਾ ਵਿਰੋਧ ਕਰਨਾ ਹੈ ਸੋ 30 ਤਰੀਕ ਨੂੰ ਹੁਸ਼ਿਆਰਪੁਰ ਸਵੇਰੇ 10 ਵਜੇ ਦਾ ਪ੍ਰੋਗਰਾਮ ਹੈ ਨਰਿੰਦਰ ਮੋਦੀ ਦਾ ਸੋ ਆਪਣੀ ਭਾਰਤੀ ਕਿਸਾਨ ਜੁਨੀਅਨ ਦੁਆਬਾ ਬਰੋਂ ਆਪਾਂ ਉਸ ਦਿਨ ਇੱਥੋਂ ਜਿਹੜਾ ਕਾਫਲਾ ਫਗਵਾੜਿਓ 7 ਵਜੇ ਤੋੜਨਾ ਹੈ ਕਿਸੇ ਤਰੀਕੇ ਨਾਲ ਜਿਹੜੇ ਬਾਕੀ ਸਰਕਲਾਂ ਵਾਲੇ ਆ ਜਿਹੜੇ ਤਾਂ ਇਧਰੋਂ ਫਗਵਾੜੇ ਤੋਂ ਪਿੱਛੇ ਆਣੇ ਲੁਧਿਆਣੇ ਤੋਂ ਜਗਰਾਵਾ ਤੋਂ ਉਹ ਸਾਰੇ ਇੱਥੇ ਆ ਜਾਣ ਬਾਕੀ ਜਿਹੜੇ ਜਨੇ ਵਾਲੇ ਆ ਉਹ ਸਿੱਧੇ ਹੁਸ਼ਿਆਰਪੁਰ ਮੇਨ ਫਗਵਾੜਾ ਰੋਡ ਬਾਈਪਾਸ ਚੌਕ ਤੇ ਪਹੁੰਚਣ ਦੀ ਕਿਰਪਾਲਤਾ ਕਰਨਾ ਆਪਾਂ ਉੱਥੇ 8 ਵਜੇ ਇਕੱਠੇ ਹੋਣ ਦਾ ਟਾਈਮ ਹੈ ਔਰ 8 ਵਜੇ ਤੋਂ ਬਾਅਦ ਅਸੀਂ ਚੱਲੇ ਸ਼ਹਿਰ ਦੇ ਅੰਦਰ ਨੂੰ ਪਹੁੰਚੇ ਬੇਸ਼ੱਕ ਨਿਤਿੰਦਰ મોદી ਨੇ 10 ਵਜੇ ਆਉਣਾ ਹੈ ਪਰ ਅਸੀਂ ਆਪਣੇ ਟੀਚੇ ਦੇ 9 ਵਜੇ ਪਹੁੰਚਣਾ ਹੈ ਸੋ ਇਸ ਕਰਕੇ ਸਾਰੇ ਹੀ ਸਰਕਲਾਂ ਨੂੰ ਬੇਨਤੀ ਹੈ ਜੇ ਦੋ-ਦੋ ਗੱਡੀਆਂ ਘਰ ਤੋਂ ਘਰ ਹਰ ਇੱਕ ਸਰਕਲ ਜਿਹੜਾ ਉਹ ਲੈ ਕੇ ਆਵੇ ਔਰ ਦੋ-ਦੋ ਗੱਡੀਆਂ ਜਿਹੜੀਆਂ ਉਹ ਆਲਰੇਡੀ ਇੱਥੋਂ ਫਗਵਾੜੇ ਹੋ ਜਿਹੜੀਆਂ ਇੱਧਰ ਲੱਗੇ ਦੇ ਸਰਕਲ ਕੱਟੀਆਂ ਹੋਣ ਬਾਕੀ ਸਾਰੇ ਜਿਹੜੇ ਆ ਉਸ ਸ਼ਾਹ ਪੁਰ ਕੋਰੀ ਦੇ ਨਾਲ ਬਾਈਪਾਸ ਚੋਂ ਤੇ ਪਹੁੰਚਣ ਦੀ ਕਿਰਪਾਤਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ